ਝੋਨੇ 'ਚ ਚੂਹੇ ਮਾਰਨ ਦਾ ਪੱਕਾ ਹੱਲ, ਕਿਉਂਕਿ ਚੂਹਿਆਂ ਨੇ ਬੜੀ ਨੇਰਗਰਦੀ ਠਾਈ ਹੈ ਇਸ ਵਾਰ। ਝੋਨਾ ਦੋ ਦੋ ਕਨਾਲਾਂ, ਕਨਾਲ ਕਨਾਲ ਇੱਕ ਰਾਤ 'ਚ ਖਾ ਕੇ ਪਾਰ ਜਾਂਦੇ ਆ ਔਰ ਸਵੇਰ ਨੂੰ ਆ ਕੇ ਤਬਾਹੀ ਦਾ ਮੰਜ਼ਰ ਜਦੋਂ ਕਿਸਾਨ ਦੇਖਦਾ ਤਾਂ ਬੜਾ ਦਿਲ ਦੁਖਦਾ, ਕਿਉਂਕਿ ਪੁੱਤਾਂ ਵਾਂਗੂ ਪਾਲੀ ਫਸਲ ਨੂੰ ਇੱਕ ਰਾਤ 'ਚ ਬਰਬਾਦ ਹੁੰਦਾ ਨਹੀਂ ਦੇਖਿਆ ਜਾਂਦਾ। ਤਾਂ ਇਹਨਾਂ ਨੂੰ ਮਾਰਨ ਦਾ ਪੱਕਾ ਹੱਲ ਕੀ ਹੈ? ਮੇਰੇ ਪਿੰਡ ਦੇ ਇੱਕ ਕਿਸਾਨ ਦਾ ਤਜਰਬਾ, ਬੜਾ ਵਧੀਆ ਤਜਰਬਾ। ਉਹ ਕਹਿੰਦਾ ਵੀ ਸਵੇਰ ਨੂੰ ਸੱਥਰੀਆਂ ਪਾ ਦੂਗਾ, ਤੁਸੀਂ ਇੱਕ ਵਾਰੀ ਆ ਮੇਰੇ ਕਹੇ ਤੋਂ ਆਹ ਚੀਜ਼ਾਂ ਵਰਤ ਕੇ ਦੇਖੋ। ਤਾਂ ਆਜੋ ਆਪਾਂ ਉਹ ਤੋਂ ਪੁੱਛਦੇ ਹਾਂ ਕਿਹੜੀ ਕਿਹੜੀ ਦਵਾਈ ਕਿਵੇਂ ਕਿਵੇਂ ਪਾਉਣੀ ਹੈ। ਦਰਸ਼ਨ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਕੀ ਹੱਲ ਕੱਢਿਆ ਯਾਰ, ਚੂਹਿਆਂ ਨੇ ਬੜਾ ਤਪਾਇਆ ਐਤਕੀ?
ਅਸੀਂ ਤਾਂ ਬਾਈ ਇੱਕ ਤਾਂ ਆਟਾ ਲਿਆ ਸੀਗਾ।
ਹਾਂ।
1 ਕਿਲੋ 1 ਕਿਲੋ ਤਾਂ ਆਟਾ ਲਿਆ ਮੰਨ ਲਓ, ਉਹਦੇ ਵਿੱਚ 200 ਗ੍ਰਾਮ ਪਾਈ ਸੀ ਸ਼ੱਕਰ।
ਮਾੜਾ ਬਣਾ ਕੇ। ਅੱਛਾ, 200 ਗ੍ਰਾਮ। ਇੱਕ ਤੂੰ ਥੋੜੇ ਜਿਹੇ ਬਣਾ ਕੇ ਦਿਖਾ ਦੇ ਕੇ ਨਾ, ਜਿਵੇਂ ਤੇਰੇ ਕੋਲ ਥੋੜਾ ਥੋੜਾ ਸਮਾਨ ਆਏ।
ਠੀਕ ਹੈ।
ਅੱਛਾ, ਐਂ ਆਟਾ ਲੈ ਲੈਣਾ।
ਹਾਂ ਜੀ।
ਇਹ ਆਪਦੇ ਹਿਸਾਬ ਨਾਲ ਵੱਧ ਘੱਟ ਹੋ ਜਾਊਗਾ।
ਹਾਂ ਹਾਂ, ਇਹਦੇ ਵਿੱਚ ਥੋੜੀ ਜਿਹੀ ਪਾ ਲਓ ਵੀ ਕਿਲੋ ਦੇ ਵਿੱਚ 200 ਗ੍ਰਾਮ ਪਾਉਣੀ ਆ ਤਾਂ।
ਕਿਲੋ ਚ 200 ਗ੍ਰਾਮ ਸ਼ੱਕਰ ਹੈ।
200 ਗ੍ਰਾਮ। ਹਾਂ।
ਇਹ ਤੂੰ ਕਿਹੜਾ ਥੋੜਾ ਜਿਹਾ ਬਣਾ ਕੇ ਦਿਖਾਉਣਾ।
ਹਾਂ, ਆਹ ਹਾਂ, ਤੇ ਇੱਕ ਹਾਂ ਹਾਂ, ਤੇ ਜਦੋਂ ਇਹ ਬਣਾ ਲਿਆ, ਇਹਨੂੰ ਚੰਗੀ ਤਰ੍ਹਾਂ ਰਲਾ ਲਓ।
ਐ ਸ਼ੱਕਰ ਬਣਾ ਲੈਣੀ ਹੈ। ਮਤਲਬ ਪੰਜਵਾਂ ਹਿੱਸਾ ਸ਼ੱਕਰ ਹੈ।
ਇੱਕ ਨਾ ਬਾਈ ਜਸਤਾਨਾ ਜ਼ਰੂਰ ਹੋਵੇ ਹੱਥ ਤੇ।
ਅੱਛਾ।
ਹੱਥ ਦੀ ਥੋੜੀ ਜਿਹੀ ਸਮੈਲ ਨਾਲ ਨਾ ਖਾਂਦੇ ਘੱਟ। ਅਸੀਂ ਪਹਿਲਾਂ ਪਾਇਆ ਸੀ, ਉਦੋਂ ਖਾਦਾ ਨਹੀਂ, ਦੁਬਾਰੇ ਜਦੋਂ ਬਣਾ ਕੇ ਪਾਇਆ ਇਹੀ ਚੀਜ਼, ਫਿਰ ਫੁੱਲ ਖਾਦਾ। ਉਦੋਂ ਬਾਅਦ ਬਾਈ ਆਹ ਸੁਰਮਾ ਜਿਹਾ ਆਉਂਦਾ, ਸਾਰੇ ਹੁਣ ਦੁਕਾਨਾਂ ਤੇ ਮਿਲ ਹੀ ਜਾਂਦਾ ਹੈਗਾ ਆਮ।
ਅੱਛਾ, ਜਿਹੜਾ ਜ਼ਹਿਰ ਜਿਹਾ ਇਹ, ਮਤਲਬ ਕਾਲਾ ਜਿਹਾ।
ਹਾਂ। ਹਾਂ।
ਇਹਦਾ ਕੀ ਕਰਨਾ ਇਸ ਤੋਂ ਬਾਅਦ?
ਇਦੋਂ ਬਾਅਦ ਬਾਈ ਇਹਦੇ ਚ ਰਲਾ ਲਏ। ਇਹਦੇ ਚ 1 ਕਿਲੋ ਚ ਇਹ ਮੰਨ ਲਓ ਅੱਧੀ ਕੁ ਪੁੜੀ ਤੋਂ ਥੋੜਾ ਜਿਹਾ, ਪੌਣੀ ਕੁ ਪੁੜੀ ਪਾਵੇ, ਬਾਹਲਾ ਨਾ ਪਾਵੇ। ਜਿੰਨਾ ਕਾਲਾ ਜਿਹਾ ਆਟਾ ਉਹ ਫਿਰ ਖਾਂਦੇ ਨਹੀਂਗੇ।
ਅੱਛਾ, ਬਾਹਲਾ ਨਹੀਂ ਪਾਉਣਾ।
ਹਾਂ, ਇਹ ਜਦੋਂ ਹਾਂ, ਇਹ ਬਾਈ ਜਦੋਂ ਆਹ ਆਪਾਂ ਲਿਆਤਾ ਤੇ ਇਹਨੂੰ ਥੋੜਾ ਜਿਹਾ ਐਂ ਚੰਗੀ ਤਰ੍ਹਾਂ ਪਾ ਕੇ ਤੇ ਇਹਨੂੰ ਮਿਕਸ ਕਰਕੇ ਨਾ ਬਾਈ ਇਸ ਤਰ੍ਹਾਂ, ਤੇ ਆਥਣੇ ਜਦੋਂ ਜਮਾ ਐਨ ਮੰਨ ਲਓ ਐਂ ਜੇ ਹੋ ਜੇ ਵੀ ਹੁਣ ਆਹ ਪੰਛੀ ਆਪਣੇ ਟਿਕ ਜੇ ਗਏ, ਵੀ ਹੋਰ ਚੀਜ਼ਾਂ ਆਹ ਮੋਟਰਸਾਈਕਲ ਜਿਵੇਂ ਰਾਹ ਤੇ ਧਰਨੀ ਆ ਵੀ ਨਾ ਅੜਾਵੇ।
ਠੀਕ ਹੈ। ਹਾਂ। ਠੀਕ ਹੈ।
ਜੇ ਤਾਂ ਬਾਈ ਵਰਕਣੇ ਦੇ ਉੱਤੇ ਧਰਿਆ ਜਾਵੇ ਖੱਡ ਕੋਲੇ, ਫਿਰ ਤਾਂ ਬਾਹਲਾ ਬਿਹਤਰ ਹੈ। ਤੇ ਨਹੀਂ ਥੋੜੀ ਥੋੜੀ ਬਾਈ ਨਾ ਚਮਚਾ ਚਮਚਾ, ਦੋ ਦੋ ਚਮਚੇ ਖੱਡਾਂ ਦੇ ਕੋਲੇ ਧਰ ਦੇ, ਢੇਰੀ ਜੀ ਲਾ ਦੇ।
ਊਂ ਹੀ ਲਾ ਦੇ।
ਹਾਂ, ਤੇ ਬਹੁਤ ਖਾਂਦੇ ਤੇ ਬਹੁਤ ਹੀ ਮਰਦੇ ਹੈਗੇ ਸਾਡੇ। ਅਸੀਂ ਪਾਈ ਹੈਗੀ ਇਹ, ਪਹਿਲਾਂ ਅਸੀਂ ਬਾਈ ਹੱਥ ਨਾਲ ਪਾਈ ਸੀ, ਉਦੋਂ ਘੱਟ ਖਾਦੇ।
ਠੀਕ ਹੈ।
ਹਾਂ।
ਦਸਤਾਨਾ ਜ਼ਰੂਰ ਰੱਖੋ।
ਜਸਤਾਨਾ ਜ਼ਰੂਰ ਹੋਵੇ, ਹੱਥ ਦੀ ਸਮੈਲ ਨਾਲ ਖਾਂਦੇ ਨਹੀਂ।
ਤਾਂ ਨੋਟ ਕਰ ਲਓ ਵੀ ਤਿੰਨ ਚੀਜ਼ਾਂ ਹੈ, ਆਟਾ ਹੈ ਤੇ ਸ਼ੱਕਰ ਹੈ ਤੇ ਦਵਾਈ ਹੈ, ਸੁਰਮਾ ਜਿਹਾ। ਤੇ ਇਹ ਬਾਈ ਕਹਿੰਦਾ ਵੀ ਕਿਲੋ ਮਗਰ ਪੰਜਵਾਂ ਹਿੱਸਾ ਸ਼ੱਕਰ ਦਾ ਤੇ ਅੱਧੀ ਕੁ ਪੁੜੀ ਪਾਉਣੀ ਹੈ ਤੇ ਵਧੀਆ ਰਿਜ਼ਲਟ ਆਊ।
ਪੂਰਾ ਵਧੀਆ ਬਾਈ, ਪੂਰਾ ਵਧੀਆ ਖਾਂਦੇ ਹੈਗੇ, ਪਤਾ ਲੱਗ ਜਾਂਦਾ ਆਪ ਹੀ ਬਾਈ ਤੜਕੇ।
ਤਬਾਹੀ ਬਹੁਤ ਠਾਈ।
ਹਾਂ, ਹੋਵੇ ਬਸ ਆਥਣੇ ਜੇ, ਪਹਿਲਾਂ ਨਾ ਹੋਵੇ।
ਠੀਕ ਆ, ਆਥਣੇ ਜੇ।
ਹਾਂ, ਉਦੋਂ ਇਹ ਬਾਹਲੇ ਆਉਂਦੇ ਆ ਬਾਹਰ ਬਾਈ।
ਠੀਕ ਆ।
ਹਾਂ।
ਠੀਕ ਆ, ਓਕੇ। ਸ਼ਾਮ ਨੂੰ ਇਸ ਤਰ੍ਹਾਂ ਜਿੱਥੇ ਵੀ ਤੁਹਾਨੂੰ ਖੱਡਾਂ ਦੀਂਹਦੀਆਂ ਨੇ, ਉਹਨਾਂ ਦੇ ਕੋਲੇ ਜਾ ਕੇ ਜਾਂ ਤਾਂ ਕਿਸੇ ਪੇਜ ਦੇ ਉੱਪਰ, ਕਿਸੇ ਅਖਬਾਰ ਦੇ ਟੁਕੜੇ ਦੇ ਉੱਪਰ ਤੁਸੀਂ ਰੱਖ ਸਕਦੇ ਹੋ, ਨਹੀਂ ਤਾਂ ਫਿਰ ਜਿਵੇਂ ਆਹ ਖੱਡਾਂ ਤੁਹਾਨੂੰ ਦਿਖ ਰਹੀਆਂ, ਜਿੱਥੇ ਵੀ ਢਿੱਗਾਂ ਹੈਗੀਆਂ ਨੇ, ਤਾਂ ਉੱਥੇ ਤੁਸੀਂ ਚਮਚਾ ਚਮਚਾ ਇਹਨਾਂ ਖੱਡਾਂ ਕੋਲੇ ਸ਼ਾਮ ਨੂੰ ਰੱਖ ਦਿਓ।